ਦਰਸ਼ਨ ਸਿੰਘ ਮੇਰਾ ਨਾਂ ਹੈ।
ਹਾਂਜੀ,
ਦੁਕਾਨ ਮੇਰੀ ਸ਼ਾਪ ਹੈ ਇੱਥੇ ਵੈਲਡਿੰਗ ਦੀ।
ਕੀ ਮੁਸ਼ਕਲ ਆਣ ਡਈ ਦਰਸ਼ਨ?
ਮੁਸ਼ਕਲ ਬਹੁਤ ਜ਼ਿਆਦੀ ਹੈ ਜੀ, ਸਾਡਾ ਇੱਥੇ ਘਰਾਂ 'ਚ ਰਹਿਣਾ ਮੁਸ਼ਕਲ ਆ ਗਿਆ। ਕੋਈ ਵੇਖੋ, ਪਾਣੀ ਦੀ ਇੰਨੀ ਪ੍ਰੋਬਲਮ ਹੈ, ਗਲੀਆਂ ਭਰੀਆਂ ਪਈਆਂ। ਆਹ ਸਾਹਮਣੇ ਰੋਡ ਦਾ ਵੇਖੋ ਹਾਲ ਭਾਜੀ, ਇੰਨੀ ਪ੍ਰੋਬਲਮ ਹੈ ਕਿ ਕੋਈ ਦੱਸ ਹੀ ਨਹੀਂ ਸਕਦੇ ਆਪਾਂ। ਹਾਂਜੀ, ਇੰਨਾ ਪਾਣੀ ਦਾ ਮਾੜਾ ਹਾਲ ਹੈ ਭਾਈ। ਆਪਣੇ ਕੋਲੋਂ ਥੋੜ੍ਹਾ ਬਹੁਤਾ ਖਰਚਾ ਕਰਕੇ ਤੇ ਆਪਣੀਆਂ ਜਿਹੜੀਆਂ ਹੌਦੀਆਂ ਹਾਦੀਆਂ ਜਿਹੜੀਆਂ ਚੁੱਕਦੇ ਪਏ ਆ, ਇੰਨੀ ਮੁਸ਼ਕਲ ਦਿੱਕਤ ਲੱਗੀ ਪਈ ਹੈ ਭਾਜੀ।
ਤੇ ਕੋਈ ਸੁਣਵਾਈ ਨਹੀਂ ਕਰਦਾ ਕੋਈ ਆਉਂਦਾ
ਵੇਖੋ ਇੱਥੇ? ਪਤਾ ਕੀ ਗੱਲ ਜੇ, ਅਸੀਂ ਐਸਡੀਐਮ ਤੱਕ ਤਿੰਨ ਚਾਰ ਰਿਪੋਰਟਾਂ ਦੇ ਚੁੱਕੇ ਆ, ਸੁਣਾਈ ਸਾਨੂੰ ਤੇ ਹਾਲੇ ਤੱਕ ਲੱਗੀ ਨਹੀਂ ਆ।
ਉਹ ਸਰਕਾਰ ਤੇ ਆਮ ਆਦਮੀ ਪਾਰਟੀ ਦੀ, ਉਹ ਕਹਿੰਦੇ ਤੇ ਆਮ ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਕਿਸੇ ਨੇ ਸਾਰ ਨਹੀਂ ਲਈ?
ਨਹੀਂ, ਨਹੀਂ ਸਰ, ਵੇਖੋ।
ਪਹੁੰਚ ਨਹੀਂ ਪਾਏ ਉਹਨਾਂ
ਨਹੀਂ, ਨਹੀਂ, ਪਹੁੰਚ ਵੇਖੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸ ਰਿਹਾ, ਐਸਡੀਐਮ ਸਾਹਿਬ ਕਿਹਦੇ ਆ? ਸਰਕਾਰ ਦੇ ਬਣੇ ਹੋਏ ਹੁੰਦੇ ਆ, ਨੁਮਾਇੰਦੇ ਹੁੰਦੇ ਆ ਨਾ। ਹਾਂ। ਐਸਡੀਐਮ ਸਾਹਿਬ ਕੋਲ ਜਦੋਂ ਚਲ ਗਈ ਰਿਪੋਰਟ, ਹਨਾ ਜੀ, ਤੇ ਉਹਦੇ ਤੋਂ ਜਿਹੜੀ ਹੈ ਗਾਂਹ ਸਰਕਾਰਾਂ ਜਾਂ ਦੂਜੇ ਆਪਣੇ ਐਮਐਲਏ ਤੱਕ ਜਾਣੀ ਹੁੰਦੀ ਆ ਵੀ ਆਹ ਸਰ ਇੱਧਰ ਦਾ ਮਹਿਕਮਾ ਇਸ ਤਰ੍ਹਾਂ ਲੋੜ ਆ ਤੇ ਇੱਥੇ ਚਾਹੀਦਾ ਸਾਨੂੰ। ਹੁਣ ਤੁਸੀਂ ਵੇਖੋ, ਅਸੀਂ ਤੇ ਐਸਡੀਐਮ ਤੱਕ ਪਹੁੰਚਾਤੀ, ਡੀਡੀਪੀਓ ਤੱਕ ਪਹੁੰਚਾਤੀ, ਹਾਂਜੀ, ਡੀਸੀ ਸਾਹਿਬ ਤੱਕ ਪਹੁੰਚਾਤੀ, ਹਾਂਜੀ, ਤੇ ਸਾਨੂੰ ਤੇ ਹਾਲੇ ਤੱਕ ਕੋਈ ਹੱਲ ਦਿਖਿਆ ਨਹੀਂ ਭਾਜੀ।
ਕਿੰਨੀ ਦੇਰ ਹੋ ਗਈ?
ਇਹਨੂੰ 3-4 ਮਹੀਨੇ ਹੋ ਗਏ, 5 ਮਹੀਨੇ ਹੋ ਗਏ ਨੇ। ਜ਼ਿਆਦਾ ਹੀ।
ਇਹ ਕਿਹੜੀ ਜਗ੍ਹਾ ਪੈਂਦੀ?
ਇਹ ਪਿੰਡ ਨਾਗ ਕਲਾਂ।
ਇਹ ਕਿੱਥੇ ਕਿੱਥੇ ਕੁ ਕਰਕੇ ਇਹ ਮੁਸ਼ਕਲ ਆ ਰਹੀ ਹੈ?
ਮਜੀਠਾ ਰੋਡ ਤੇ। ਇਹ ਸਾਰਾ ਨਾਲਾ ਹੀ ਬੰਦ ਹੈਗਾ ਜੀ, ਸਾਰਾ ਨਾਲਾ ਹੀ ਬੰਦ ਹੈਗਾ ਜੀ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੋ ਜੇ ਕਿ ਚਲੋ ਪ੍ਰੋਬਲਮ ਜਿਹੜੀ ਹੱਲ ਹੋਣੀ ਚਾਹੀਦੀ ਹੈ, ਨਵਾਂ ਬਣ ਜਾਵੇ ਇੱਥੇ।
ਕੀ ਨਵਾਂ ਕੀ ਬਣਨਾ ਚਾਹੀਦਾ?
ਨਵਾਂ ਨਾਲਾ ਬਣਨਾ ਚਾਹੀਦਾ, ਹੋਰ ਕੀ ਆ। ਇਹ ਖੁੱਲ੍ਹਾ ਨਾਲਾ ਹੋਵੇ, ਇਹ ਬੰਦ ਵਾਲਾ ਨਹੀਂ ਚਾਹੀਦਾ, ਖੁੱਲ੍ਹਾ ਹੋਵੇ, ਜਿਹਦੇ ਵਿੱਚੋਂ ਕੋਈ ਹਰ ਬੰਦਾ ਨਾ ਆਪਣੇ ਘਰ ਦੇ ਅਗਾੜੀ ਪ੍ਰੋਬਲਮ ਆਉਂਦੀ ਆ, ਉਹਨੂੰ ਆਪਣੀ ਸਫਾਈ ਕਰ ਲਵੇ।
ਹੋਰ ਇੱਥੇ ਕਿੰਨੇ ਕੁ ਲੋਕ ਆਸ-ਪਾਸ ਰਹਿੰਦੇ ਜਿਨ੍ਹਾਂ ਨੂੰ ਮੁਸ਼ਕਲ ਆ
ਜਿੰਨੇ ਵੀ ਮੇਨ ਤੇ ਬਾਹਰ ਪਿੱਛੇ ਘਰ ਨੇ, ਸਾਰੇ ਤਕਲੀਫ 'ਚ। ਬੇਸ਼ੱਕ ਮੇਰੇ ਨਾਲ ਚੱਲੋ, ਗਲੀਆਂ 'ਚ ਵਿਖਾ ਦਿੰਦਾ, ਜਿੱਥੇ ਮਰਜ਼ੀ ਜਾ ਕੇ ਵੇਖ ਲਓ।
ਇੰਨੀ ਉਹ ਬੱਚਾ ਛੋਟਾ ਨਾਲ ਤੁਹਾਡੇ।
ਭਾਈ, ਇੱਥੇ ਮਤਲਬ ਕਿ ਲੰਘਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਤੇ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਇੱਥੇ। ਤੇ ਇਹ ਸਰਕਾਰ ਨੂੰ ਚਾਹੀਦਾ ਕਿ ਥੋੜ੍ਹਾ ਬਹੁਤਾ ਇਹਦੇ ਬਾਰੇ ਮਤਲਬ ਕਿ ਸੋਚਣਾ ਚਾਹੀਦਾ ਇਹਦੇ ਬਾਰੇ।
ਆਮ ਆਦਮੀ ਪਾਰਟੀ ਦੇ ਕਹਿੰਦੇ ਸਰਕਾਰ ਲੋਕਾਂ ਦੀ, ਉਹਨਾਂ ਦੇ ਨੁਮਾਇੰਦੇ ਵੀ ਐ ਇਸ ਹਲਕੇ ਮਜੀਠੇ ਦੇ ਵਿੱਚ।
ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਵੀ ਕੰਮ ਨਹੀਂ ਜੀ ਇੱਥੇ ਕਰਦੀ, ਨਾ ਕੋਈ ਕੰਮ ਕਰਕੇ ਨਹੀਂ, ਕੋਈ ਨਹੀਂ ਜੀ ਕਰਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਇਹ ਕੰਮ ਹੋਣਾ ਚਾਹੀਦਾ ਜੀ।
ਕਿੰਨੀ ਚਿਰਾਂ ਤੋਂ ਇਹ ਮੁਸ਼ਕਲ ਆ?
ਇਹ 2-3 ਸਾਲ ਤੋਂ ਜੀ ਪ੍ਰੋਬਲਮ।
ਠੀਕ ਆ, ਫਿਰ ਕਿਸ ਤਰ੍ਹਾਂ ਪਰਿਵਾਰ ਬੱਚਿਆਂ ਨੂੰ ਲੈ ਕੇ ਇੱਥੋਂ ਨਿਕਲਦੇ ਹੋ?
ਅਸੀਂ ਜੀ ਆਪੋ ਆਪਣੀਆਂ ਬਾਈਕ, ਆਪੋ ਆਪਣੇ ਸੰਦ ਲੈ ਕੇ ਆਉਂਦੇ ਆ, ਆਪਣੇ ਆਪਣੇ ਬੱਚਿਆਂ ਨੂੰ ਸਕੂਲ ਛੱਡਦੇ ਆ, ਇਦਾਂ ਹੀ ਇਹ ਕੰਮ ਚੱਲਦਾ।
ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਆ ਮੁਸ਼ਕਲ?
ਇਹ ਗੱਲ ਸੁਣੋ, ਵੇਖੋ, ਸਾਡੇ ਪਿੰਡ ਦੀ ਬਹੁਤ ਇੱਕ ਪਰੇਸ਼ਾਨੀ ਹੈ ਕਿ ਸਾਡੇ ਪਾਸ ਬਹੁਤ ਪਿੰਡ ਨੂੰ ਬਹੁਤ ਮੁਸ਼ਕਲ ਹੈ। ਹਾਂ। ਆ ਵੇਖੋ, ਰੋਡ ਤੇ ਸਭ ਦੁਨੀਆ ਆਉਂਦੀ ਜਾਂਦੀ ਆ ਤੇ ਸਾਰੇ ਵੇਖ ਕੇ ਕਹਿੰਦੇ ਆ ਵੀ ਇਹ ਇੱਥੋਂ ਦੇ ਆਗੂ ਮੁਖਤਿਆਰ ਨਹੀਂ ਕੋਈ ਹੈਗਾ। ਹਾਂ। ਹਾਂਜੀ, ਸਾਡੀ ਇਹ ਬੇਨਤੀ ਹੈ ਵੀ ਆਹ ਵਾਲਾ ਮਸਲਾ ਸਾਡਾ ਪਾਣੀ ਦਾ ਨਾ, ਇਹ ਜ਼ਰੂਰ ਹੀ ਕੀਤਾ ਜਾਏ। ਸਾਡੀ ਬਸ ਇਹ ਪਾਲਿਸੀ ਹੈ ਸਰਕਾਰ ਦੀ।
ਖਲੋਤਾ ਪਾਣੀ।
ਅੱਛਾ, ਅੱਛਾ।
ਸਾਡੇ ਵੀ ਸਾਰਾ ਪਾਣੀ ਪਾਣੀ ਖਲੋਤਾ ਵਾ।
ਬਾਜ਼ਾਰ ਕੋਈ ਸਮਾਨ ਘਰ ਦੇ ਕੰਮ ਜਾਣਾ ਜਾਂ ਲਾਂਘਾ, ਫਿਰ ਕਿਸ ਤਰ੍ਹਾਂ ਲੰਘਦੇ ਹੋ?
ਬੜਾ ਗਾਹਕ ਦਾ ਨਹੀਂ ਹੈਗਾ ਕੰਮ, ਗਾਹਕ ਹੀ ਨਹੀਂ ਹੈਗਾ ਇੱਥੇ ਦੁਕਾਨਾਂ ਤੇ। ਹਾਂਜੀ, ਹਾਂਜੀ, ਇੰਨੀ ਪ੍ਰੋਬਲਮ ਹੈ।
ਲੰਘਣ ਤੋਂ ਹੀ ਮੁਸ਼ਕਲ ਆ ਸਾਨੂੰ ਜੀ, ਹੋਰ ਕੋਈ ਮੁਸ਼ਕਲ ਕੋਈ ਨਹੀਂ ਹੈ। ਲੰਘਣ ਕਰਕੇ ਸਿਰਫ ਅਸੀਂ ਕਹਿੰਦੇ ਇੱਥੇ ਸਫਾਈ ਹੋ ਜੇ, ਇੱਥੇ ਸਫਾਈ ਮਾਸਾ ਨਹੀਂ ਹੈ, ਬਸ ਵੋਟਾਂ ਲੈ ਜਾਂਦੇ ਆ। ਵੋਟਾਂ ਨੂੰ ਕੀ ਕਰਨਾ ਜੇ ਇੱਥੇ ਕੁਝ ਸੁਣਨੀ ਸੁਣਾਈ ਨਹੀਂ ਕਰਨੀ ਕੋਈ।
ਪਾਣੀ ਹੋ ਗਿਆ ਵਾ।
ਅੱਛਾ, ਕੋਈ ਆਇਆ ਨਹੀਂ ਪੁੱਛਣ?
ਨਾ, ਕੋਈ ਨਹੀਂ ਆਇਆ, ਬੜਾ ਰਿਪੋਰਟਾਂ ਕੀਤੀਆਂ ਨੇ।
ਤੇ ਫਿਰ ਕਿੱਦਾਂ ਲੰਘਦੇ ਹੋ ਇੱਥੋਂ?
ਇੱਦਾਂ ਫੱਟੇ ਫੁੱਟੇ ਆ ਗਿਆ, ਇੱਦਾਂ ਰੱਖ ਲੰਘੀਦਾ ਵਾ।
ਅੱਛਾ, ਅੱਛਾ।
ਹਾਂਜੀ। ਉਹ ਇੱਟਾਂ ਰੱਖੀਆਂ, ਆਹ ਇੱਟਾਂ ਰੱਖੀਆਂ, ਇੱਦਾਂ ਪਾਰ ਹੋਈਦਾ।
ਤੇ ਕੀ ਮੰਗ ਕੀ ਕਰਦੇ ਹੋ ਇਹਨਾਂ ਤੋਂ?
ਮੰਗ ਇਹ ਸਫਾਈ ਹੋਣੀ ਚਾਹੀਦੀ, ਜੋ ਵੀ ਇਹਦਾ ਹੱਲ ਹੋਇਆ। ਆਹ ਨਵਾਂ ਬਣਾਉਣ ਚਾਹੇ ਇਹਨੂੰ ਕਰਾਉਣ।